ਵੀਡੀਓ ਦੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਜਿਵੇਂ ਸਾੜੀਆਂ ਹੁੰਦੀਆਂ ਨੇ ਕਈਆਂ ਕੋਲ, ਕਈਆਂ ਕੋਲ ਰਿਸ਼ਤੇਦਾਰਾਂ ਕੋਲ ਹੁੰਦੀਆਂ, ਕਈ ਖੁਦ ਆਪ ਲਾਉਂਦੇ ਨੇ ਜਾਂ ਦੋ ਚਾਰ ਵਾਰੀ ਲਗਾ ਲੈਂਦੇ ਨੇ, ਫਿਰ ਉਹਨਾਂ ਦਾ ਸ਼ੌਂਕ ਪੂਰਾ ਹੋ ਜਾਂਦਾ ਤਾਂ ਉਹ ਕਹਿੰਦੇ ਵੀ ਹੁਣ ਅਸੀਂ ਸਾੜੀ ਨਹੀਂ ਲਗਾਉਣੀ ਹੈਗੀ, ਇਹਨੂੰ ਵਰਤੋਂ ਕਰਕੇ ਆਪਾਂ ਸੂਟ ਬਣਾ ਲਈਏ, ਸਲਵਾਰ ਸੂਟ। ਸਲਵਾਰ ਆਪਾਂ ਬਣਾਉਣੀ ਹੈ ਸਟੇਟ। ਸਭ ਤੋਂ ਪਹਿਲਾਂ ਇਹਦੇ ਫਲਾਵਰ ਦੇਖਣੇ ਆ ਆਪਾਂ ਵੀ ਫਲਾਵਰ ਕਿਸ ਤਰ੍ਹਾਂ ਵਾ, ਡਿਜ਼ਾਈਨ ਕਿੱਦਾਂ ਵਾ। ਇਹ ਆਪਾਂ ਚਾਰ ਤਹਿਵਾਂ ਵਿੱਚ ਰੱਖ ਲਿਆ ਵਾ, ਕਿਉਂਕਿ ਸਾੜੀ ਦਾ ਕੱਪੜਾ ਜਿਹੜਾ ਹੁੰਦਾ ਹੈ ਤਿਲਕਣਾ ਬਹੁਤ ਹੁੰਦਾ, ਇਸ ਕਰਕੇ ਆਪਾਂ ਸਵਾਰਾ ਕਰਕੇ ਪਹਿਲਾਂ ਹੀ ਰੱਖ ਲਿਆ ਵੀ ਵੀਡੀਓ ਜਿਹੜੀ ਹੈ ਜ਼ਿਆਦਾ ਲੰਬੀ ਨਾ ਬਣ ਜਾਵੇ। ਇੱਕ ਇੱਧਰੋਂ ਤਹਿ ਲਾ ਤੇ ਫਲਾਵਰ ਜਿਹੜੇ ਨੇ, ਇੱਕ ਲਾਈਨ ਇੱਧਰ ਨੂੰ ਆਉਂਦੀ ਪਈ ਤੇ ਇੱਕ ਲਾਈਨ ਆਪਣੀ ਨੀਚੇ ਨੂੰ ਜਾਂਦੀ ਪਈ, ਇੱਕ ਉੱਪਰ ਨੂੰ, ਇੱਕ ਨੀਚੇ। ਇਸ ਕਰਕੇ ਆਪਾਂ ਸਟੇਟ ਸਲਵਾਰ ਬਣਾਉਣ ਵਾਸਤੇ ਕੱਪੜਾ ਚਾਰ ਤਹਿਵਾਂ ਵਿੱਚ ਵਿਛਾ ਲਿਆ ਵਾ। ਦੇਖੋ, ਇੱਕ, ਦੋ, ਤਿੰਨ, ਚਾਰ। ਇੱਧਰ ਹੈਗਾ ਸਾਰੇ ਆਪਣਾ ਜੁੜਿਆ ਹੋਇਆ ਕੱਪੜਾ ਜੁਆਇੰਟ। ਇੱਧਰ ਆਪਣਾ ਆ ਗਿਆ ਇਸ ਤਰੀਕੇ, ਦੋ ਖੁੱਲ੍ਹੀਆਂ ਹੋਈਆਂ, ਦੋ ਬੰਦ। ਸਭ ਤੋਂ ਪਹਿਲਾਂ ਆਪਾਂ ਲੰਬਾਈ ਸਲਵਾਰ ਦੀ ਹੈਗੀ ਹੈ ਤਿਆਰ 7 ਇੰਚ, 37 ਇੰਚ ਸੌਰੀ, ਤੇ ਮੂਹਰੀ ਤਿਆਰ ਕਰਨੀ ਹੈ ਆਪਾਂ 7 ਇੰਚ। ਵੈਸੇ ਤਾਂ ਆਪਾਂ ਨਾਰਮਲ 6, 6.5 ਵੀ ਰੱਖਦੇ ਸੀ, ਜਿਹੜੀ ਸਟੇਟ ਸਲਵਾਰ ਹੈ ਉਹਦੀ ਮੂਹਰੀ ਜ਼ਿਆਦਾ ਛੋਟੀ ਵਧੀਆ ਨਹੀਂ ਲੱਗਦੀ ਹੈਗੀ। ਇਸ ਕਰਕੇ ਆਪਾਂ ਮੂਹਰੀ ਸਟੇਟ ਸਲਵਾਰ ਦੀ ਤਕਰੀਬਨ 7 ਇੰਚ ਤੋਂ ਵੱਧ ਰੱਖ ਸਕਦੇ ਹਾਂ, 7 ਤੋਂ ਘੱਟ ਜਿਹੜੀ ਹੈ ਉਹ ਸਹੀ ਨਹੀਂ ਲੱਗਦੀ। ਸਭ ਤੋਂ ਪਹਿਲਾਂ ਲਾਵਾਂਗੇ ਲੰਬਾਈ ਆਪਾਂ ਨੂੰ 37 ਜਿਵੇਂ ਤਿਆਰ ਆ, ਤੇ 37 ਤਿਆਰ ਵਿੱਚ ਆਪਾਂ ਨੇ ਚਾਰ ਘਟਾ ਕੇ 33 ਦੀ ਲੈਂਥ ਲਾਣੀ ਹੈ। ਤੇ ਡਿਜ਼ਾਈਨ ਵੀ ਆਪਾਂ ਪ੍ਰੋਪਰ ਦੇਖਣਾ ਵੀ ਆਪਾਂ ਡਿਜ਼ਾਈਨ ਕਿੰਨਾ ਰੱਖਣਾ ਵਾ। ਇਹ ਜਿਹੜੀ ਆਪਾਂ ਉੱਪਰ ਡਿਜ਼ਾਈਨ ਬਚਿਆ ਹੋਇਆ ਵਾ 1 ਇੰਚ, ਇਹਨੂੰ ਆਪਾਂ ਅੱਧਾ ਇੰਚ ਲਵਾਂਗੇ। ਆਹ ਜਿਹੜਾ ਕਟਾਈ ਕਰ ਦੇਵਾਂਗੇ ਥੋੜ੍ਹਾ ਜਿਹਾ, ਤੇ ਇਹ ਮੂਹਰੀ ਆ ਜਾਏਗੀ ਆਪਣੀ। ਇਹ ਆ ਗਿਆ ਡਿਜ਼ਾਈਨ ਆਪਣਾ 4 ਇੰਚ। ਆਪਾਂ 4 ਇੰਚ ਨਹੀਂ ਲੈਣਾ ਹੈਗਾ ਡਿਜ਼ਾਈਨ। ਮੂਹਰੀ ਪਾਵਾਂਗੇ ਆਪਾਂ 3 ਇੰਚ ਦੀ। ਆਹ ਲਾਈਨ ਜਿਹੜੀ ਹੈ ਬਿਲਕੁਲ ਥੋੜ੍ਹੀ ਜਿਹੀ ਲਵਾਂਗੇ, ਇਹਨੂੰ ਹੀ ਸਾਰਾ ਰੱਖਾਂਗੇ ਇਸ ਤਰੀਕੇ। ਪਹਿਲਾਂ ਆਪਾਂ ਡਿਸਾਈਡ ਕਰਾਂਗੇ ਵੀ ਆਪਾਂ ਮੂਹਰੀ ਵਿੱਚ ਫਲਾਵਰ ਕਿਹੜਾ ਲੈ ਕੇ ਆਉਣਾ ਵਾ। ਇਹਦੇ ਵਿੱਚ ਆਪਾਂ ਜਿਹੜਾ ਇਹ ਕੱਪੜਾ ਮਹਿਰੂਨ ਕਲਰ ਦਾ, ਇਹ ਨੀਚੇ ਵਾਲਾ ਕੱਟ ਦਾਂਗੇ। ਆਪਾਂ ਇੱਥੋਂ ਯੈਲੋ ਤੋਂ ਲੈਂਥ ਸਲਵਾਰ ਦੀ ਲਗਾਵਾਂਗੇ 33 ਇੰਚ। 33 ਇੰਚ ਹੀ ਇੱਥੋਂ। ਆਹ ਜਿਹੜਾ ਡਿਜ਼ਾਈਨ ਹੈ ਆਪਾਂ ਨਾਲ ਵਿੱਚ ਨਹੀਂ ਲੈ ਕੇ ਆਉਣਾ, ਇੱਥੇ ਤੱਕ ਹੀ ਕਟਾਈ ਕਰਾਂਗੇ। 33 ਹੀ ਇੱਥੋਂ ਲਗਾਵਾਂਗੇ।
ਇਸ ਤਰ੍ਹਾਂ ਸਿੱਧੀ ਨਿਸ਼ਾਨੀ ਲਗਾ ਲਾਂਗੇ। ਤੇ ਇੱਥੋਂ ਆਪਾਂ ਆਸਣ ਰੱਖਾਂਗੇ 11 ਇੰਚ। ਇੱਥੋਂ ਆਪਾਂ ਨਾਲ ਨਾਲ ਕਟਾਈ ਕਰ ਦੇਵਾਂਗੇ। ਤੇ ਹੁਣ ਮੂਹਰੀ ਰੱਖਾਂਗੇ ਆਪਾਂ ਤਿਆਰ, 7 ਇੰਚ ਤਿਆਰ ਰੱਖਣੀ ਆਪਾਂ। ਨੀਚੇ ਕੱਪੜਾ ਆਪਾਂ ਅਲੱਗ ਲਾਣਾ ਵਾ, 8, 8.5 ਰੱਖ ਲਿਆ, 1.5 ਇੰਚ ਵੱਧ ਰੱਖ ਲਿਆ ਆਪਾਂ। ਇਸ ਤਰ੍ਹਾਂ ਇਹਦੀ ਸ਼ੇਪ ਮਿਲਾ ਦੇਵਾਂਗੇ। ਤੇ ਇੱਥੋਂ ਆਪਾਂ ਜਿਹੜੀ ਕਾਟ ਪਾਉਂਦੇ ਆ, ਉਹਦੀ ਕਾਟ ਆਪਾਂ ਇਹਦੀ ਚਾਰੇ ਥਾਵਾਂ ਦੀ ਇਸ ਤੋਂ ਪਾਵਾਂਗੇ। ਆ 1 ਇੰਚ ਦੀ ਇੱਥੋਂ ਬਸ ਆਪਾਂ 5 ਇੰਚ ਦੀ ਪਾ ਦੇਣੀ ਹੈ ਕਿ ਜਿਹੜੀ ਮੂਹਰੀ ਡਿੱਗੇ ਨਾ। ਇਸ ਤਰ੍ਹਾਂ ਹੁਣ ਆਪਾਂ ਕਟਾਈ ਕਰਾਂਗੇ। ਕਟਾਈ ਕਰਨ ਲੱਗਿਆਂ ਹੱਥ ਰੱਖਾਂਗੇ ਕਿ ਕੱਪੜਾ ਤਿਲਕਣਾ ਵੇ, ਤਿਲਕੇ ਨਾ। ਜਿਵੇਂ ਆਪਾਂ ਸ਼ੇਪ ਦਿੱਤੀ ਹੈ, ਉਸੇ ਤਰ੍ਹਾਂ ਹੀ ਕਟਾਈ ਕਰਨੀ ਹੈ। ਇਹ ਸਲਵਾਰ ਆਪਾਂ ਜੋ ਸਟੇਟ ਬਣਾਉਣੀ ਹੈ, ਬਿਲਟ ਵਾਲੀ ਬਣਾਈ ਹੈ। ਇਹ ਆਪਾਂ ਕੱਪੜਾ ਵੀ ਅਟੈਚ ਅਲੱਗ ਕਰਨਾ ਵਾ ਤੇ ਬਿਲਟ ਵੀ ਨਾਲ ਅਟੈਚ ਅਲੱਗ ਕਰਨੀ ਹੈ। ਇਹ ਕੱਪੜਾ ਜਿਹੜਾ ਆਪਾਂ ਇਹਦੀ ਕਟਾਈ ਕਰ ਦੇਵਾਂਗੇ। ਸਾੜੀ ਵਾਲੇ ਕੱਪੜੇ ਦੇ ਆਪਾਂ ਫੈਂਸੀ ਸੂਟ ਸਟੇਟ ਸਲਵਾਰ ਵਾਲਾ ਕਮੀਜ਼ ਤਿਆਰ ਕਰ ਲੈਣਾ। ਇਹ ਆਪਣੀ ਹੁਣ ਕਟਾਈ ਹੋ ਗਈ। ਇਹਦੇ ਵਿੱਚ ਆਪਾਂ ਹੁਣ ਬਿਲਟ ਕੱਟਾਂਗੇ ਨਾਪ ਦੇ ਹਿਸਾਬ ਨਾਲ। ਇਹ ਹੈਗਾ ਜੀ ਆਪਣਾ ਸਾੜੀ ਦਾ ਜਿਹੜੀ ਸੀ ਆਪਣੀ, ਉਹਦਾ ਆਪਾਂ ਪੂਰਾ ਸੂਟ ਤਿਆਰ ਕਰ ਲਿਆ। ਆ ਬਾਰਡਰ ਦੇ ਹਿਸਾਬ ਨਾਲ ਆਪਾਂ ਘੇਰੇ ਤੇ ਲਿਆਂਦਾ ਵਾ। ਇਹ ਬਾਜੂ ਬਣਾ ਲਈਆਂ ਨੇ ਆਪਾਂ। ਜਿਹੜਾ ਸਾੜੀ ਦਾ ਸਾਈਡ ਨੂੰ ਪੱਲਾ ਹੁੰਦਾ ਵਾ, ਥੋੜ੍ਹਾ ਫੈਂਸੀ ਤੇ ਅਲੱਗ ਬਣਾਇਆ ਹੁੰਦਾ ਛਾਪਾ। ਦੋਨਾਂ ਬਾਜੂਆਂ ਦਾ ਹੈਗਾ ਡਿਜ਼ਾਈਨ। ਇਹ ਆਪਾਂ ਨੈਕ ਡਿਜ਼ਾਈਨ ਤਿਆਰ ਕਰਿਆ ਵਾ।
ਸਿੰਪਲ ਨੈਕ ਬਣਨਾ ਸੀਗਾ ਉਸ ਤਰ੍ਹਾਂ, ਇਹ ਆਪਾਂ ਥੋੜ੍ਹਾ ਜਿਹਾ ਡਿਜ਼ਾਈਨਰ ਕਰ ਲਿਆ ਵਾ। ਪਾਈਪਿੰਗ ਲਗਾ ਕੇ ਉੱਪਰ ਆਪਾਂ ਮੋਤੀ ਲੈਸ ਬਟਨ ਵਗੈਰਾ ਲਗਾ ਕੇ ਸਿੰਪਲ ਨੂੰ ਫੈਂਸੀ ਤਿਆਰ ਕੀਤਾ ਹੈ। ਇਹਦੇ ਨਾਲ ਹੀ ਆਪਾਂ ਇਹ ਸਟੇਟ ਸਲਵਾਰ ਬਣਾਈ ਹੈ। ਇਸ ਤਰ੍ਹਾਂ ਇਹ ਸਟੇਟ ਸਲਵਾਰ ਆ। ਸਾੜੀ 'ਚ ਪੂਰਾ ਆਪਾਂ ਸੂਟ ਤਿਆਰ ਕਰ ਲਿਆ ਵਾ, ਸਟੇਟ ਸਲਵਾਰ ਤੇ ਕਮੀਜ਼। ਇਸ ਤਰ੍ਹਾਂ ਕੋਈ ਕਿਸੇ ਕੋਲ ਵੀ ਘਰੇ ਪਿਆ ਹੁੰਦਾ, ਕਈ ਵਾਰੀ ਕਿਸੇ ਨੇ ਬਣਾਉਣਾ ਹੋਵੇ ਸਾੜੀ ਦੇ ਸੂਟ, ਇਸ ਤਰ੍ਹਾਂ ਬਣਾ ਸਕਦੇ ਹਾਂ ਆਪਾਂ ਲਾਉਣ ਲਾ ਕੇ ਸਿੰਪਲ ਨੂੰ ਹੀ ਫੈਂਸੀ। ਕਈ ਵਾਰੀ ਆਪਾਂ ਵੇਸਟ ਕਰ ਦਿੰਦੇ ਹਾਂ ਵੀ ਆਪਾਂ ਹੁਣ ਕਿਸੇ ਨੇ ਲਾਣੀ ਨਹੀਂ, ਆਪਾਂ ਫੇਰ ਵੀ ਆ ਮਿਹਨਤ ਕਰਕੇ ਲਾਈਨਿੰਗ ਨੀਚੇ ਲਾ ਕੇ ਸਿੰਪਲ ਨੂੰ ਫੈਂਸੀ ਸੂਟ ਤਿਆਰ ਕਰ ਸਕਦੇ ਹਾਂ।